ਡਿਵੀਜ਼ਨ ਨੰਬਰ 3 ਵੱਲੋਂ। ਉਹਨਾਂ ਨਾਲ ਆਓ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕੀ ਮਾਮਲਾ।
Audio Jungle. Audio Jungle.
ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਨਿਰਦੇਸ਼ਾਂ ਦੇ ਆਧਾਰ ਤੇ ਜੋ ਪੀਓ ਨੂੰ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਅੱਜ ਥਾਣਾ ਡਿਵੀਜ਼ਨ ਨੰਬਰ 3 ਦੀ ਪੁਲਿਸ ਨੇ ਇੱਕ ਪੀਓ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦਾ ਨਾਮ ਰਣਜੀਤ ਸਿੰਘ ਉਰਫ ਰਣਜੋਤ ਸਿੰਘ, ਇਹ ਰਾਏਕੋਟ ਲੁਧਿਆਣਾ ਦਾ ਰਹਿਣ ਵਾਲਾ ਹੈਗਾ।
ਸਰ, ਸਾਹਮਣੇ।
ਤੇ ਜੋ ਸਾਨੂੰ ਤਫਤੀਸ਼ ਪਤਾ ਲੱਗਿਆ ਵੀ ਇਸ ਦੇ ਖਿਲਾਫ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 22 ਮੁਕੱਦਮੇ ਦਰਜ ਹੈਗੇ ਆ, ਜਿਸ ਦੇ ਵਿੱਚ 307, 379 ਬੀ ਸਨੈਚਿੰਗ ਦੇ ਪਰਚੇ ਹੈਗੇ ਆ ਤੇ ਹੋਰ ਵੀ ਸੀਰੀਅਸ ਕ੍ਰਾਈਮ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਦੇ ਖਿਲਾਫ ਪਰਚੇ ਦਰਜ ਹੈਗੇ।
ਗ੍ਰਿਫਤਾਰੀ ਕੀਤੀ ਗਈ ਸਰ, ਕਿੱਥੇ ਜਾ ਰਿਹਾ ਸੀਗਾ ਕਿ?
ਇਸ ਦੀ ਗ੍ਰਿਫਤਾਰੀ ਬਰਨਾਲੇ ਤੋਂ ਕੀਤੀ ਗਈ ਹੈ।
ਬਰਨਾਲੇ ਤੋਂ। ਕੋਈ ਖੁਫੀਆ ਰਿਪੋਰਟ ਸੀ, ਉਸ ਤਹਿਤ ਕੀਤਾ ਗਿਆ ਕਿ ਉੱਥੇ ਵੀ ਕੋਈ ਆਰੋਪ ਤੇ ਉੱਥੇ ਦਾ ਵੀ ਅਕਿਊਜ਼ਡ ਸੀਗਾ ਬਰਨਾਲੇ ਦਾ ਵੀ?
ਇਹ ਵੱਖ-ਵੱਖ ਥਾਣਿਆਂ ਦੇ ਵਿੱਚ ਦੋਸ਼ੀ ਹੈਗਾ ਆ ਤੇ ਪੀਓ ਅੱਜ ਤੱਕ ਇਸ ਕਰਕੇ ਗ੍ਰਿਫਤਾਰ ਨਹੀਂ ਹੋਇਆ ਕਿਉਂਕਿ ਕਾਫੀ ਹਰ ਜਗ੍ਹਾ ਤੇ ਆਪਣਾ ਗਲਤ ਐਡਰੈਸ ਲਿਖਾ ਦਿੰਦਾ ਸੀ। ਤੋਂ ਐਡਰੈਸ ਤਸਦੀਕ ਨਾ ਹੋਣ ਕਰਕੇ ਅੱਜ ਤੱਕ ਇਹ ਗ੍ਰਿਫਤਾਰ ਨਹੀਂ ਹੋ ਸਕਿਆ ਸੀ।
ਲੇਕਿਨ ਇਹਦੇ ਕੋਲ ਕੋਈ ਜਾਲੀ ਆਧਾਰ ਕਾਰਡ ਜਾਂ ਜਾਲੀ ਕੋਈ ਪ੍ਰੂਫ ਮਿਲੇ ਨੇ ਜਿਹੜੇ ਇਹਨੇ ਵੱਖ-ਵੱਖ ਜ਼ਿਲ੍ਹਿਆਂ 'ਚ ਰਹਿ ਕੇ ਬਣਾਏ ਹੋਣਗੇ?
ਫਿਲਹਾਲ ਦੀ ਘੜੀ ਐਦਾਂ ਦਾ ਕੁਝ ਇਹਦੇ ਤੋਂ ਬਰਾਮਦ ਨਹੀਂ ਹੋਇਆ।
3 ਨੰਬਰ ਥਾਣੇ 'ਚ ਇਹਦੇ ਖਿਲਾਫ ਕਿਹੜਾ ਮੁਕੱਦਮਾ ਦਰਜ?
ਥਾਣਾ ਡਿਵੀਜ਼ਨ ਨੰਬਰ 3 ਦੇ ਵਿੱਚ ਇਹਦੇ ਖਿਲਾਫ ਮੁਕੱਦਮਾ ਨੰਬਰ 49 ਜੋ 2019 ਦਾ ਅਧੀਨ ਧਾਰਾ 379, 411 ਆਈਪੀਸੀ ਦੇ ਤਹਿਤ ਦਰਜ ਰਜਿਸਟਰ ਹੋਇਆ ਸੀ।
ਫਿਰ ਇਹ ਲੁਕਦਾ ਕਿੱਦਾਂ ਸੀਗਾ? ਆਪਣੀ ਕੋਈ I card ਵਗੈਰਾ ਚੇਂਜ ਕਰ ਲੈਂਦਾ, ਕਿਸ ਤਰ੍ਹਾਂ ਕਰਦਾ ਸੀ? ਹੁਲੀਆ ਚੇਂਜ ਕਰਕੇ।
ਇਹ ਅਸਲ 'ਚ ਜਦੋਂ ਇਹ ਫੜਿਆ ਜਾਂਦਾ ਸੀ ਕਿਤੇ ਤੇ ਆਪਣਾ ਐਡਰੈਸ ਗਲਤ ਲਿਖਾ ਦਿੰਦਾ ਸੀ। ਹਰ ਜਗ੍ਹਾ ਤੇ ਆਪਣਾ ਗਲਤ ਐਡਰੈਸ ਲਿਖਾਉਣ ਕਰਕੇ ਇਹਦਾ ਕਦੇ ਐਡਰੈਸ ਤਸਦੀਕ ਹੀ ਨਹੀਂ ਹੋਇਆ ਸੀ।
ਲੁਧਿਆਣੇ ਦੇ ਹੋਰ ਥਾਣਿਆਂ ਦੇ ਵਿੱਚ ਵੀ ਇਹਦੇ ਤੇ ਹੈਗੇ ਮੁਕੱਦਮੇ ਜੀ?
ਸੌਰੀ?
ਲੁਧਿਆਣੇ ਦੇ ਹੋਰ ਥਾਣਿਆਂ ਦੇ ਮੁਕੱਦਮੇ ਵੀ ਹੈਗੇ ਇਹ 'ਚ?
ਲੁਧਿਆਣਾ ਸ਼ਹਿਰ ਦੇ ਵਿੱਚ ਬਰਨਾਲਾ ਦੇ ਹੈਗੇ ਆ, ਥਾਣਾ ਡਿਵੀਜ਼ਨ ਨੰਬਰ 7 ਦੇ ਲੁਧਿਆਣਾ ਦੇ ਹੈਗੇ ਆ, ਲੁਧਿਆਣਾ ਦੇ ਵੀ ਹੈਗੇ ਆ।
ਹਾਂਜੀ।
ਲੇਕਿਨ ਸਰ, ਇਹ 7 ਸਾਲ ਰਿਹਾ ਕਿੱਥੇ?
ਅਸਲ 'ਚ ਇਹਦੇ ਖਿਲਾਫ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਰਚੇ ਦਰਜ ਨੇ। ਜੇ ਇਹ ਆਲੇ ਦੁਆਲੇ ਜਦੋਂ ਇਹਦੀ ਆਇਡੈਂਟੀਟੀ ਇਹ ਡਿਸਕਲੋਜ਼ ਨਹੀਂ ਕਰਦਾ ਸੀ ਤੇ ਆਪਣੇ ਟਿਕਾਣਿਆਂ ਤੇ ਛੁਪ ਜਾਂਦਾ ਸੀ, ਜਿਸ ਕਰਕੇ ਇਹ ਤੋਂ
ਫਿਰ ਆਧਾਰ ਕਾਰਡ ਉਸ ਜਾਲੀ ਬਣਾਉਂਦਾ ਸੀ?
ਉਹ ਹਜੇ ਤਸਦੀਕ ਨਹੀਂ ਹੋਇਆ ਹੈਗਾ।
ਲੇਕਿਨ ਸਰ, ਜਦੋਂ ਇਹ ਫੜਿਆ ਗਿਆ, ਉਸ ਤੋਂ ਬਾਅਦ ਇਹਨੇ ਕਿੰਨੇ ਕੁ ਮਾਮਲੇ ਕਬੂਲੇ ਕਿ ਬਰਨਾਲੇ 'ਚ ਵੀ ਕੀਤੇ ਨੇ, ਕਿ ਬਰਨਾਲਾ ਪੁਲਿਸ ਦੇ ਹੱਥ ਨਹੀਂ ਲੱਗਿਆ, ਲੁਧਿਆਣਾ ਪੁਲਿਸ ਦੇ ਹੱਥ ਲੱਗ ਗਿਆ, ਰਹਿੰਦਾ ਬਰਨਾਲੇ ਹੀ ਪਿਆ ਸੀਗਾ?
ਫਿਲਹਾਲ ਦੀ ਘੜੀ ਇਹਦੇ ਖਿਲਾਫ ਸਾਡੇ ਤਫਤੀਸ਼ ਦੇ ਵਿੱਚ ਜੋ ਆਇਆ, 12 ਮੁਕੱਦਮੇ ਦਰਜ ਰਜਿਸਟਰ ਹੋਏ ਨੇ ਇਹਦੇ ਖਿਲਾਫ, ਜੋ ਕਿ ਬਾਈ, ਸੌਰੀ, 22 ਮੁਕੱਦਮੇ ਦਰਜ ਹੋਏ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤੇ ਇਹਨਾਂ ਵਿੱਚੋਂ ਹੀਨੀਅਸ ਕ੍ਰਾਈਮ ਦੇ ਮੁਕੱਦਮੇ ਵੀ ਹੈਗੇ ਨੇ।
ਹੈਗੇ ਨੇ। Thank you sir, ਬਹੁਤ ਬਹੁਤ ਸ਼ੁਕਰੀਆ।